ਨੂੰ ਦਾ ਦੋਤਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਬਣਾਉਣ ਲੱਗੇ ਆ ਲੱਡੂ, ਤੇ ਆਹ ਮੰਮੀ ਉਧਰ ਤਲਨੇ ਸਟਾਰਟ ਕਰਤੇ ਆ।
ਮੈਂ ਚੈੱਕ ਕਰਾਂ।
ਉਹਦੇ ਦੀ ਫਰਮਾਇਸ਼ ਤੇ ਲੱਡੂ।
ਤੇ ਉਹਦੇ ਦੀ ਫਰਮਾਇਸ਼ ਤੇ ਬਣਿਆ, ਤੇ ਉਹਦੇ ਕਾ ਮੁੱਕ ਗਿਆ ਆਟਾ, ਤੇ ਉਹ ਤਦ ਕਰਕੇ ਹੁਣ ਵਿਚਾਰੇ ਆ ਗਏ ਸਾਡੇ ਕੋਲ। ਕਿਉਂ ਉਹਦੇ ਆਟਾ ਮੁੱਕ ਗਿਆ ਓਏ ਤੁਹਾਡਾ? ਦੱਸ।
ਰਬਾਬ ਹੁਣਾਂ ਦਾ ਵੀ ਮੁੱਕ ਗਿਆ, ਉਹ ਨਾਨਕੇ ਚਲੇ ਗਏ।
ਰਵਾਬ ਹੋਣਾ ਦਾ ਵੀ ਮੁੱਕ ਗਿਆ, ਉਹ ਚਲ ਗਏ ਨਾਨਕੇ।
ਆਹੋ, ਉਧਰੋਂ ਮੁੱਕਾ ਤੇ ਇਹਨੂੰ ਆਏ ਤੇ ਇਧਰੋਂ ਮੁੱਕਾ ਤੇ ਉਹ ਨੂੰ ਚੱਲ ਗਏ।
ਹਾਂ, ਤੇ ਇੱਧਰ ਆ ਸਾਡੇ ਲੱਡੂ ਜਿਹੜੇ ਉਹ ਵੱਟੇ ਆ ਕੁਝ, ਤੇ ਕੁਝ ਉਧਰ ਵੱਟਣ ਦਾ,
ਇਸ ਲਈ ਅਸੀਂ ਹੁਣ ਲੱਡੂ ਬਣਾ ਕੇ ਖੜਾਂਗੇ।
ਆਹ,
ਤੇ ਮੰਮੀ ਡਈ ਤਲਣ।
ਇਹ ਆਂਦੀ ਮੈਂ ਖੜਨੇ ਲੱਡੂ ਆ ਤੇ ਅਸੀਂ ਕੀ ਲੋਕ ਇਹ ਚ ਬੜਾ ਕੁਛ ਪਾਇਆ ਈ।
ਕੀ ਕੀ ਪਾਇਆ ਮਾਤਾ ਇਹਦੇ ਚ? ਆ ਇੱਧਰ ਆ ਜਗਾੜ।
ਇਹਦੇ ਵਿੱਚ ਚੈਰੀ ਚੂਰੀ ਪਾ ਕੇ ਬਾਕੀ ਆਪਾਂ ਸੁੰਡ ਬਦਾਮ ਬਦੂਮ ਪੀ ਕੇ ਪਾ ਲਏ, ਜਿਹੜੇ
ਸੁੰਡ।
ਹੂੰ।
ਜੋ ਕੁਛ ਤੁਸੀਂ ਵੇਸਣ ਚ ਪਾਇਆ ਉਹ ਕੁਛ ਮੈਂ ਲੱਡੂਆਂ ਚ ਪਵਾ ਲਿਆ।
ਅੱਛਾ।
ਹਮ।
ਅਸੀਂ ਤੇ ਆਖਿਆ ਕਿ ਘਿਓ ਬਣਾ ਦਿੰਨੇ ਆ ਤੇ ਆਂਦੀ ਘਿਓ ਨਹੀਂ ਖੜਨਾ ਮੈਂ।
ਮੈਨੂੰ ਵੀ ਠੰਡ ਉਹੋ ਜੀ।
ਆਹੋ, ਇਹ ਖਾਣ ਪੀਣ ਵਾਸਤੇ ਹੀ ਇੱਥੇ ਬਣਦਾ ਆ, ਇਹ ਕਿਹੜੇ ਵੀ ਇਹਨੇ।
ਨਹੀਂ, ਇਹਨੇ ਖੜਨੇ ਹੀ ਖੜਨੇ ਆ
ਹਾਂ,
ਖੜਨੇ ਮੈਂ ਤੁਹਾਡੇ
ਇਹਨੇ।
ਇਹ ਇਹ ਤੇ ਧੱਕਾ ਹੋ ਜਾਣਾ ਫਿਰ।
ਲਈ ਥੋੜਾ ਵਾ। ਆ ਸੌ ਲੱਡੂ ਮੈਂ ਆਪਣਾ ਖੜਨਾ ਤੇ ਪੰਜਾਹ ਲੱਡੂ ਤੁਹਾਡੇ।
ਇਹਨੇ ਖੜਨੇ ਆ, ਉਹ ਆਂਦੀ ਮੈਨੂੰ ਬਣਾ ਕੇ ਦੋ।
ਲੈ, ਇਹ ਕੀ ਗੱਲ ਹੋਈ?
ਤੁਸੀਂ ਘਿਓ ਬਣਾਇਆ।
ਉਧਰ ਉਹ ਵੀ ਦੰਦ ਕੱਢਣ ਦਿਆ ਈ। ਹਾਂ, ਖੜਨੇ ਤੇ ਨਹੀਂ ਖੜਨੇ ਦੱਸ?
ਅਸੀਂ ਕੱਲ ਜਾਣਾ ਚਲੇ।
ਕਹਿੰਦੇ ਨਾਲੇ ਛੁੱਟੀਆਂ ਵੱਧ ਗਈਆਂ।
ਛੁੱਟੀਆਂ ਵੱਧ ਗਈਆਂ, ਅਸੀਂ ਚੱਲ ਜਾਣਾ ਨਾ ਕੱਲ।
ਮੇਰੇ ਹਿਸਾਬ ਨਾਲ ਫੇਕ ਆ ਖਬਰ।
ਜੇ ਅਸੀਂ ਰਹਿ ਪਏ ਸਾਡੇ ਲੱਡੂ ਖਾਦੇ ਜਾਣੇ।
ਨਹੀਂ ਖਾਦੇ ਜਾਣੇ। ਲੈ ਵੀ ਤੂੰ ਤੂੰ ਪੰਜ ਕੁ ਦਿਨ ਹੋਰ ਰਹਿ ਪਾ,
ਹਾਂ,
ਨਹੀਂ ਨਹੀਂ।
ਤੇ ਜੇ ਲੱਡੂ ਲੱਭ ਗਏ ਤੇ ਫਿਰ ਆਖੀ ਅੱਬਲ ਦੋ ਦਿਨਾਂ ਚ, ਦੋ ਦਿਨਾਂ ਦੀ ਮਾਰ ਆ ਸਾਡੀ,
ਦੋਵਾਂ ਦਿਨਾਂ
ਹਾਂ
ਅਸੀਂ ਮਿੰਟੋ ਮਿੰਟ ਹੀ।
ਅਸੀਂ ਤੇ ਤੇਰੇ ਆਂਦੇ ਆ ਵੀ ਥੋੜੀ ਜਿਹੀ ਡਾਈਟਿੰਗ ਤੇ ਹੋ ਜਾਏ ਤੂੰ ਤੇ ਚੰਗੀ ਗੱਲ ਆ।
ਹਾਂ।
ਆਹੋ,
ਤਦ ਕਰਕੇ ਅਸੀਂ ਤੈਨੂੰ ਤਲੀ ਚੀਜ਼ ਨਹੀਂ ਦਿੰਦੇ ਵੀ, ਪਰ ਤੂੰ ਬਿੱਦ ਕੇ ਖਾਨੀ।
ਬਸ ਹੁਣ ਅਸੀਂ ਲੱਡੂ ਬਣਾ ਕੇ।
ਤੇਲ ਤੇ ਐ ਜਿਸ ਤਰ੍ਹਾਂ ਪਾਣੀ ਵਰਗਾ ਹੁੰਦਾ।
ਇਹ ਪੁੱਤ ਰਿਫਾਇੰਡ ਆ ਨਾ।
ਹੂੰ
ਇੱਕ ਇਹ ਆ ਵੀ ਇਹਨਾਂ ਦਾ ਕਲਰ ਲਾ ਜੇ ਆਪਾਂ ਲਾਉਨੇ ਨਾ ਧੂੜਾ ਧਾੜਾ ਵੇਲਣ ਲੱਗਿਆ, ਉਹ ਫਿਰ ਵਿੱਚ ਆ ਜਾਂਦਾ ਨਾ ਥੋੜਾ ਬਹੁਤਾ।
ਹੂੰ। ਹੋਰ ਕੋਈ ਬਣਾਉਂਦਾ ਨਾ, ਹੋਰ ਕਿਸੇ ਲਈ ਬਣਦੇ ਤੇ ਹੈ ਮਾਸਾ ਮਾਸਾ ਪਾਉਣੇ ਆ ਸਮਾਨ।
ਹਾਂ ਹਾਂ।
ਮੈਨੂੰ ਇਹ ਤੁਹਾਡੇ ਲਈ ਨਾ ਹੀ ਵਧਣ ਨਾ।
ਆਹੋ, ਤੇ ਕੀ ਆ, ਸਾਡੇ ਸਾਡੇ ਵਰਗੇ ਵੀ ਗਰੀਬ ਖਾ ਲੈਣਗੇ ਤੇ ਕੀ ਹੋ ਜਾਊਗਾ।
ਇਹ ਪਤਾ ਹੁਣ ਕੜਛੀ ਲਿਆਈ।
ਤੁਹਾਨੂੰ ਇੱਕ ਇੱਕ ਲੱਡੂ ਦਵਾਂਗੇ ਸਵਾਦ ਦੇ।
ਹੂੰ, ਇੱਕ ਇੱਕ ਤੇ ਆਪ
ਤੂੰ ਰਮਾਨ ਕਰ
ਅੱਜ ਵਾਲੇ ਗਿਣਤੀ ਚ ਆਉਣੇ ਨਾ ਜਿਹੜੇ।
ਉਹ ਅੰਨ ਅੰਨਾ, ਉਹ ਕਹਿੰਦੇ ਨੇ ਅੰਨਾ ਵੰਡੇ ਰਿਓੜੀਆਂ ਤੇ ਮੁੜ ਮੁੜ ਆਪਣਿਆਂ ਨੂੰ,
ਪਰ ਮੈਂ
ਆਪਣਿਆਂ ਨੂੰ।
ਤੇ ਪਰ ਇਹ ਆਪ ਹੀ ਖਾਈ ਜਾਂਦੇ ਹੀ ਆ।
ਮੈਂ ਨਹੀਂ, ਮੈਂ ਘਿਓ ਨਹੀਂ ਖਾਣਾ, ਮੈਂ ਇਹ ਖਾਣੇ, ਮੈਂ ਇਹ ਬਣਾ ਲਏ।
ਇਹਨੇ ਉਦੋਂ ਦੀ ਇਹੋ ਰੱਟ ਫੜੀ।
ਆ ਆ ਮਾਸੂਮ ਆਤਮਾ, ਇਹ ਕੈਮਰੇ ਅੱਗੇ ਮਾਸੂਮ ਆ, ਤੇ ਉਸ ਤਰ੍ਹਾਂ ਜੋ ਦੁਨੀਆ ਜਹਾਨ ਦੀਆਂ ਗੱਲਾਂ ਨਾ। ਇੱਧਰ ਮੂੰਹ ਤੇ ਕਰ, ਕੋਈ ਗੱਲਬਾਤ ਹੀ ਦੱਸ।
ਕਿੰਨੀ ਲਿਆਵਾਂ ਲਾ ਕੇ ਦੇਣੀ ਇਹਨਾਂ ਨੂੰ?
ਹੈਂ, ਉਹ ਗੱਲਬਾਤ ਕੋਈ ਦੱਸ।
ਆਂਦਾ ਨਾਨਕੇ ਪੱਠੇ ਵਢਾਉਂਦੇ ਆ।
ਹਜੇ ਤੇ ਤੇਰੇ ਤੋਂ ਵਢਾਏ ਨਹੀਂ, ਕੋਈ ਨਹੀਂ, ਆਉਂਦੇ ਸਾਲ ਨੂੰ ਵਢਾਵਾਂਗੇ, ਆਉਂਦੇ ਸਾਲ ਨੂੰ ਇਹਨੂੰ ਕਰਾਂਗੇ ਲਾਦੂ।
ਚੱਲਣ ਦੇ।
ਅਮਨ ਵਾਕਈ ਗਰਲਾਲ ਦੀ ਗੱਲ ਸੁਣੋ ਨਾ, ਤੂੰ ਰਸਤ ਜ਼ਿਆਦੀ ਪਾਈ ਜਾਂਦੀ ਓ।
ਆ ਵੇਖ, ਏਡੇ ਏਡੇ ਮੋਟੇ ਥੋੜਾ ਹੁੰਦੇ ਆ, ਮਾਸਾ ਮਾਸਾ ਚਿਮਚਾ ਚਿਮਚ ਚਿਮਚਾ ਹੁੰਦੀ ਆ। ਇਹਨੇ ਇਹਨੇ ਪਾਈ ਆ, ਉਹ ਕੜਛੀ ਆ, ਕੜਛੀ
ਉਹ ਮੇਰੇ ਵੱਲ ਵੇਖ,
ਆਂਦੇ
ਕੜਛੀ ਪਾਉਣ ਡਈ ਆ।
ਮੇਰੇ ਵੱਲ ਵੇਖ ਤੇ ਲੱਡੂਆਂ ਵੱਲ ਵੇਖ, ਮੇਰੇ ਮੁਕਾਬਲੇ ਕਿਤੇ ਛੋਟੇ ਹੀ।
ਨਹੀਂ ਨਹੀਂ, ਤੇਰੇ ਮੁਕਾਬਲੇ ਨਹੀਂ ਆ। ਆ ਵੇਖ ਤੇ ਆ ਵੇਖ, ਜਦੋਂ ਤਲ ਕੇ ਤੇ ਬਾਅਦ ਵਿੱਚ ਤੇ ਤੇਰੇ ਮੁਕਾਬਲੇ ਹੀ ਹੋ ਜਾਂਦੇ ਆ ਮੋਟੇ। ਉਹ ਵੀ ਆ ਗਈ ਮੱਖੀ, ਆ ਗਈ ਲਾਗੇ। ਆ ਮੱਖੀ ਦੇ ਵੇਲਣਾ ਮਾਰ ਇੱਕ। ਇੱਧਰ ਨੂੰ ਮੂੰਹ ਤੇ ਕਰ ਉਹਦੇ।
ਆਪਾਂ ਰਾਤ ਨੂੰ ਤਾਂ ਸੌਣਾ ਨਹੀਂ, ਲੱਡੂਆਂ ਦਾ ਧਿਆਨ ਰੱਖਣਾ ਹੀ।
ਆਹੋ, ਇੱਕ ਨਾ ਲਾਗੇ ਬੰਦਾ ਰੱਖ ਲਓ, ਨਹੀਂ ਤੇ ਕੋਈ ਧਿਆਨ ਰੱਖਣ ਲਈ ਸਿਕਿਉਰਿਟੀ ਗਾਰਡ।
ਆ
ਗਰਲਾਲ ਹੀ ਰਹਿ ਪਊਗਾ।
ਆਹੋ, ਨਹੀਂ ਤੇ ਮੈਨੂੰ ਮੈਨੂੰ ਜੋ ਆ, ਚੱਲ ਮੈਂ ਰੱਖਦਾ ਧਿਆਨ। ਹੈਂ, ਮੈਂ ਧਿਆਨ ਰੱਖੀ ਜਾਊਂਗਾ।
ਆ ਰਾਤ ਸਾਨੂੰ ਨੀਂਦ ਨਹੀਂ ਆਉਣੀ, ਖਜ਼ਾਨਾ ਸਾਡੇ ਸਰਾਣੇ ਹੋਣਾ।
ਹੂੰ।
ਉਹਨੇ ਪੂਰਾ ਨਿੱਕੜ ਚੁੱਕੜ ਪਾਇਆ ਈ।
ਨਾ, ਹੁਣ ਵਧੀਆ ਬਣਦਾ।
ਚੱਲ ਅੱਛਾ, ਉਹ ਤਰ੍ਹਾਂ ਨਾ ਗਰਲਾਲ ਕੀ ਆ ਵੀ ਅੱਗੋਂ ਲੋਹੜੀ ਆ ਗਈ, ਲੋਹੜੀ ਦੀ ਭਾਜੀ ਲੋਕੀ ਪਾਉਂਦੇ, ਉਹ ਆਂਦੀ ਮੈਂ ਨਹੀਂ ਭਾਜੀ ਤੇ ਮੈਨੂੰ ਬਣਾ ਕੇ ਦਿਓ ਉਸ ਤਰ੍ਹਾਂ ਲੱਡੂ।
ਹੂੰ। ਕੱਲ੍ਹ ਹੀ ਬਣੀ ਸੀ ਸਲਾਹ ਤੇ ਸਮਾਨ ਲੈ ਆਂਦਾ ਸੀ।
ਕੱਲ ਹੀ। ਹਾਂ, ਮਿੰਟੋ ਮਿੰਟੀ ਹੁਣ ਲੱਡੂ ਬਣਾ ਦੇ।
ਹੂੰ।
ਭਾਜੀਆਂ ਹੌਲੀ ਹੌਲੀ ਬੰਦ ਹੀ ਹੋ ਜਾਣੀਆਂ।
ਅਸੀਂ ਤੇ ਤਦ ਕਰਕੇ ਡਏ ਆ, ਭਾਜੀਆਂ ਵਾਕਈ ਬੰਦ ਹੋ ਜਾਣੀਆਂ।
ਭਾ- ਭਾਜੀਆਂ ਹੁਣ ਕਿਸੇ ਦੇ ਘਰ ਥੋੜੇ ਲੱਡੂ ਜਾਂਦੇ, ਫਿਰ ਅਗਲਿਆਂ ਘਰ ਕਲੇ ਪੈ ਜਾਂਦੀ।
ਹਾਂ,
ਅਗਲੀ ਵਾਰ ਭਾਜੀ ਜਾਂਦੀ, ਉਹ ਮੋੜ ਦਿੰਦੇ।
ਆਹੋ, ਇਹ ਵੀ ਗੱਲ ਹੈਗੀ।
ਇਹਦੇ ਨਾਲ ਚੰਗਾ ਆਪਣੇ ਬਣਾਓ ਤੇ ਖਾਓ।
ਖਾਓ। ਇਹਦੇ ਆ ਜਨਾਨੀਆਂ ਨੇ ਰਿਵਾਜ ਜਿਹਾ ਬਣਾਇਆ, ਮੈਂ ਤੇ ਆਨਾ ਵੀ ਸਗੋਂ ਆਵੇ ਬੰਦਿਆਂ ਦੀ ਕੋਈ ਕਲੇ ਨਹੀਂ ਆ।
ਖਰਚਾ ਹੀ ਆ ਤੇ ਖਰਚ
ਇਹ ਜਨਾਨੀਆਂ ਭਾਜੀ ਤੋਂ ਵੀ ਲੜਦੀਆਂ ਤੇ ਆਹ ਫਲਾਣੀ ਨੇ ਨਹੀਂ, ਮੈਂ ਇਹੋ ਜਿਹਾ ਸੂਟ ਇਹਨੂੰ ਦਿੱਤਾ ਸੀ, ਇਹਨੇ ਕਿਹੋ ਜਿਹਾ ਦੇ ਦਿੱਤਾ। ਮੈਂ ਫਲਾਣੀ ਦੇ ਵਿਆਹ 'ਤੇ ਇੰਨੇ ਪੈਸੇ ਦਿੱਤੇ ਸੀ, ਉਹ ਇੰਨੇ ਦੇ ਗਈ।
ਆ ਜਨਾਨੀਆਂ ਦੀ ਕਲੇ।
ਬਾਅਦ ਚ ਬੰਦਿਆਂ ਦੇ ਸਿਰ ਤੇ
ਆਹੋ, ਬੰਦਾ ਕੋਈ ਨਹੀਂ ਕਰਦਾ।
ਨਾ ਨਾ,
ਬਾਅਦ ਚ ਬੰਦਿਆਂ ਦੇ ਸਿਰ ਤੇ ਆਉਂਦੇ
ਬੰਦੇ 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 ਤੇ ਉਹ ਕੀਤਾ ਹੀ ਜਿਹੜਾ ਉਹ ਸਿਹਰਾ ਖੋਲਣ ਲੱਗਿਆ ਨਾ, ਉਹ ਬੜੀ ਮਾੜੀ ਗੱਲ ਆ, ਵੇਖ ਲਾ ਵੀ ਉਹਨਾਂ ਦਾ।
ਆ।
ਬਹੁਤ ਮਾੜੀ ਕੀਤੀ ਉਹਨਾਂ।
ਹੂੰ।
ਕਿੱਥੇ ਵਿਚਾਰਿਆਂ ਦੇ ਸਗਨ ਵਿਹਾਰਾਂ 'ਚ ਕਿੱਡੇ ਬੇਵਕੂਫ ਬੰਦੇ ਜਿਨ੍ਹਾਂ ਇਹ ਗਲਤੀ ਕੀਤੀ ਹੈ।
ਕੋਈ ਰਿਸ਼ਤੇਦਾਰ ਨਾ ਕਈ ਹੁੰਦੇ ਇਸ ਤਰ੍ਹਾਂ ਦੇ ਆ ਵੀ
ਮੈਂ ਤੇ ਆਨੀ ਰਿਸ਼ਤੇਦਾਰ ਨੂੰ ਕਦੇ ਵਾਸਤੇ ਨਾ ਸੱਦੋ ਵੀ।
ਚੁੰਨੀ ਚੜਾਵਾ ਕਰਕੇ ਲੈ ਆਓ।
ਇਹੋ ਜਿਹੇ ਨਹੀਂ, ਚੱਲ ਕਈ ਚੰਗੇ ਚੰਗੇ ਵੀ ਆ, ਚੱਲ ਤਕਰੀਬਨ ਚੰਗੇ ਹੁੰਦੇ, ਪਰ ਕਈ ਵਾਰ ਨਾ ਕੋਈ ਇਹੋ ਜਿਹੇ ਵੀ ਹੁੰਦੇ ਆ।
ਹਾਂ,
ਉਹ ਹੁਣ ਹਿਸਾਬ ਨਾਲ ਕਿੰਨਾ ਉਹਨਾਂ ਦਾ ਖ਼ਰਾਬ ਕੀਤਾ।
ਉਹ ਗਰੀਬ ਦਾ ਜਿੰਨਾ ਵਿਆਹ ਸੀ ਉਹਦੇ ਵਾਸਤੇ ਕਿੱਡੀ ਉਹ ਤੇ ਬੀਤੀ ਹੋਊਗੀ।
ਹੂੰ ਹੂੰ।
ਹੈਂ,
ਨਹੀਂ, ਮੇਨ ਚੁੰਨੀ ਚੜਾਵਾ ਕਰੋ, ਭੈਣ ਖੜੋ ਤੇ ਘਰ ਦੇ ਜਾਓ ਤੇ ਘਰ ਆਣ ਕੇ ਪਾਰਟੀ ਕਰਨੀ।
ਉਹ ਕੰਮ ਸਹੀ ਉਹ। ਹੂੰ।
ਪਾਰਟੀ ਕਰ।
ਹੁਣ ਫੁੱਫੜ ਹੀ ਜਿਹੜਾ ਆਂਦਾ ਸੀ ਮੈਂ ਸਿਹਰਾ ਨਹੀਂ ਖੋਲਣ ਦੇਣਾ,
ਆਹੋ।
ਹਾਂ, ਪਰ ਉਹਦੇ ਵਾਸਤੇ ਮਾੜੀ ਗੱਲ ਹੋਈ ਆ।
ਉਹਦੇ ਪਰ ਜਨਾਨੀਆਂ ਨੀ ਖੋਲਦੀਆਂ, ਜਾਣੀ ਕਿ ਭੈਣ ਭੂਣ ਨੀ ਖੋਲਦੀ ਹੁੰਦੀ।
ਭੈਣ ਖੋਲਦੀ ਆ, ਭੈਣ ਭਣਵਈਆ ਖੋਲਦਾ ਨਾ, ਸ਼ਗਨ ਭੈਣ ਭਣਵਈਏ ਦਾ ਹੀ ਹੁੰਦਾ।
ਭੈਣ ਖੋਲਦੀ ਤੇ ਉਹ ਫੁੱਫੜ ਪਿੱਛੇ ਖਲੋਤਾ ਸੀ ਵੀ ਮੈਂ ਖੋਲੂੰਗਾ।
ਹੂੰ।
ਹਾਂ, ਇਹੋ ਗੱਲ
ਉਹ ਨਾ ਅਸਲ 'ਚ ਮੇਰੇ ਹਿਸਾਬ ਨਾਲ ਨਾ ਪਹਿਲਾਂ ਹੀ ਜਿਸ ਤਰ੍ਹਾਂ ਤਿਆਰੀ ਪਲੈਨਿੰਗ ਜਿਹੀ ਬਣੀ ਸੀ।
ਪਲਾਨ ਬਣਿਆ ਸੀ ਉਹਨਾਂ ਦਾ, ਬਣੀ ਸੀ ਉਹਨਾਂ ਦੀ।
ਹੂੰ।
ਪਰ ਇਹ ਬਖਾਂਦ ਉਹ ਗਰੀਬਾਂ ਦੇ ਜਿਨ੍ਹਾਂ ਦੇ ਘਰ ਏਡਾ ਖੁਸ਼ੀ ਖੁਸ਼ਹਾਲੀ ਪੁੱਤ ਨੂੰ ਵਿਆਹੁਣ ਗਿਆ ਸੀ ਤੇ ਉਹਨਾਂ ਦੇ ਘਰ ਕੀ ਵਾਪਰਿਆ ਹੋਊਗਾ।
ਉਹ ਜਿਹੜੀ ਧੀ ਸੀ।
ਹੂੰ। ਨਾਲੇ ਸਭ ਤੋਂ ਵੱਡੀ ਗੱਲ ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵੀ ਕਿਸ ਤਰ੍ਹਾਂ ਬੇਅਦਬੀ ਕਰਨ ਆ।
ਹੂੰ ਹਾਂ,
ਹਾਂ,
ਬੜਾ ਜ਼ਿਆਦਾ ਤੇ
ਬਹੁਤ ਹੀ ਜ਼ਿਆਦਾ ਕੰਮ ਖਰਾਬ ਕੀਤਾ। ਚਲੋ ਜੀ, ਇੱਧਰ ਸਾਡੇ ਹਜੇ ਹੈਗੇ ਗਰਮ ਆ।
ਗਰਮ ਹੈ ਜੀ। ਮੈਂ ਤੇ ਆਖਿਆ ਹੁਣ ਸੌ ਆਖਣ ਡਈ ਆ ਤੇ ਆਪਣੇ ਜੀਆਂ ਨੂੰ ਵੰਡਦੀ ਉਸ ਹਿਸਾਬ ਨਾਲ, ਮੁੜ ਕੇ ਉਹ ਨਾ ਹੋਵੇ ਜੀ ਲੜਦੇ ਫਿਰਨ ਕਿ ਹੈਵਨ ਨੇ ਭਾਜੀ ਲਿਆਂਦੀ ਤੇ ਮੈਨੂੰ ਨੀ ਦਿੱਤੀ।
ਹੂੰ।
ਪਾਪੇ ਨੂੰ ਵੀ ਦੇ ਦੇ ਵੀ ਇੱਕ
ਪਾਪਾ ਜੀ ਉਧਰ ਬਿਜ਼ੀ ਆ।
ਉਹਦੇ ਗਿਣਤੀ ਮਾਰੀ ਜਾਵੇ ਕਿੰਨੇ ਕਿੰਨੇ ਖਾਂਦਾ।
ਓਏ ਕਿੰਨੇ ਬਣਾਉਣੇ ਭਲਾ? ਹੈਂ ਓਏ, ਪਤਾ ਹੀ ਨਹੀਂ ਕੋਈ।
ਕਹਿ ਸੌ
ਤੇ ਤੂੰ ਖਾਣੇ ਆ ਕਿ ਨਹੀਂ? ਸੌ ਬਣਾਉਣੇ? ਅੱਛਾ, ਤੇ ਜੇ ਆਪਾਂ ਪੰਜਾਹ ਪੰਜਾਹ ਕਰ ਲਈਏ ਤੇ? ਹੈਂ ਓਏ, ਵੇਖ ਲਾ,
ਵੰਡ ਲਈਏ। ਕਹਿ ਕਿ ਤੁਹਾਨੂੰ ਪੰਜਾਹ, ਕਹਿ ਤੁਹਾਨੂੰ ਪੰਜਾਹ ਦੇ ਜਾਣੇ, ਅਸੀਂ ਸੌ ਲੈ ਜਾਣੇ।
ਦੱਸ। ਇਹਨੇ ਉਸ ਤਰ੍ਹਾਂ ਦੇਣ ਵਾਲਾ ਤੇ ਨਹੀਂ ਹੈਗਾ, ਬੜੀ ਗੰਦੀ ਚੀਜ਼ ਆ।
ਹਾਂ,
ਅਜੇ ਜਿਹੜਾ ਤੁਸੀਂ ਉਦੋਂ ਵੇਸਣ ਬਣਾਇਆ ਨਾ, ਉਹ ਵੀ ਇਹਨੇ ਮੰਮੀ ਦਾ ਲੈ ਜਾਣਾ ਈ।
ਉਹ ਵੀ ਇਹਨੇ ਪਾ ਕੇ ਡੱਬੇ 'ਚ ਰੱਖ ਲਿਆ ਹੀ ਵੇਖ ਲਾ।
ਖਾਦਾ ਸੀ ਓਏ ਵੇਸਣ? ਹਾਂ।
ਉਵੇਂ ਹੀ ਤੇ ਜਿਹੜਾ ਚੀਜ਼ ਕਾਬੂ ਆ ਜੇ ਸਾਡੀ,
ਇਹ ਤੇ ਸਾਰੀਆਂ ਚੀਜ਼ਾਂ ਵੇਖ ਖਾਣ ਨੂੰ ਜੀ ਨੀ ਕਰਨ ਡਿਆ।
ਉੱਥੇ ਜਾ ਕੇ ਅਸੀਂ ਖਾਵਾਂਗੇ ਨਾ।
ਹੂੰ।
ਹਾਂ, ਘਰ ਜਾ ਕੇ ਖਾਣਗੇ।
ਉਹ ਦੋ ਲਾਚੀਆਂ ਤੁਰੀਆਂ ਫਿਰਦੀਆਂ ਈ, ਉਹ ਡਾ ਦੇ
ਇਹ ਇਕੱਠੀਆਂ ਹੀ ਆਂਦੀਆਂ।
ਭਲਾ। ਕਿਉਂ ਉਹਦੇ ਉਹ ਲਾਚੀਆਂ ਵਾਲਾ ਉਹਦੇ ਨੂੰ ਦੇ ਦੇ।
ਹਾਂ,
ਗੁੱਸਾ ਤਾਂ ਨਹੀਂ ਕਰਨ ਡੀਆਂ?
ਹੈਂ ਓਏ, ਇੱਧਰ ਮੂੰਹ ਤੇ ਕਰ। ਕਿਹੜੀ ਕਲਾਸ 'ਚ ਹੋ ਗਿਆ?
ਉਹ ਆਂਦੀਆਂ ਹੋਣੀਆਂ।
ਕਿਹੜੀ ਕਲਾਸ 'ਚ ਹੋ ਗਿਆ ਓਏ ਚਵਲਾ? ਯੂ ਕੇ ਜੀ ਸੀ।
ਤੇ ਕੋਈ ਬੋਲੀ ਪਾ ਦੇ।
ਚਾ ਬੋਲੀ ਬਾਲੀ ਪਾ ਦੇ। ਬੋਲੀਆਂ ਬੜੀਆਂ ਆਉਂਦੀਆਂ ਮੁੰਡੇ ਨੂੰ, ਪਰ ਸੁਣਾਉਂਦਾ ਨਹੀਂ। ਕਲਾਕਾਰੀ ਤੇ ਬਹੁਤ ਆ ਇਹਦੇ ਵਿੱਚ।
ਨੱਚਦਾ ਵੀ ਬੜਾ ਵਾ।
ਨੱਚਦਾ ਵੀ ਖੂਬ ਆ।
ਚੱਲ ਨੱਚ ਕੇ ਵਿਖਾ ਦੇ। ਹੈਂ?
ਤੇ ਮਾਮੂ ਦੇ ਆਖੇ ਲੱਗ ਕੇ ਨੱਚ ਕੇ ਵਿਖਾ ਦੇ।
ਨਾ ਮੇਰੇ ਨਹੀਂ ਆਖੇ ਲੱਗਦਾ, ਜੋ ਮਰਜ਼ੀ ਹੋ ਜੇ।
ਹਾਂ, ਆਂਦਾ ਮੈਂ ਤੇ ਲਾਗੇ ਨਹੀਂ ਜਾਂਦਾ ਵੀ ਮੈਨੂੰ ਕਿਤੇ ਕੁੱਟ ਨਾ ਘੱਤੇ।
ਹੂੰ। ਛਿੱਤਰ ਪੈ ਜਾਣੇ ਤੇਰੇ ਜਿਸ ਤਰ੍ਹਾਂ ਦੇ ਕੰਮ ਕਰਦਾ। ਇੱਕ ਆਹ ਦੰਦ ਇਹਦੇ ਵੇਖੋ, ਦੰਦ ਵਿਖਾ, ਦੰਦ ਦੇ ਵਿਖਾ। ਆ ਕਰ, ਆ ਆ ਕਰ।
ਇਹਦਾ ਕੱਟਿਆਂ ਦੇ ਨਾਲ ਪਿਆਰ ਆ, ਉਹਨਾਂ ਦੇ ਦੰਦਾਂ ਵਰਗੇ ਦੇ ਦੰਦ।
ਦੰਦ ਨਾ ਉਖੜੇ ਸੀ ਤੇ ਵਿਰਲੇ ਬੜੇ ਆਏ ਇਹਦੇ। ਪਾਪਾ ਉਹਦੇ ਦੰਦ ਵੇਖਣ ਦਾ ਵੀ ਦੰਦ ਉਹਦੇ ਜਿਹੜੇ ਬਹੁਤੇ ਵਿਰਲੇ ਆ। ਹੁਣ ਇੱਕ ਵਾਰ ਫੇਰ ਟੁੱਟਣਗੇ ਤੇ ਫੇਰ
ਉਹ
ਅਰੇ ਲੱਡੂ
ਹੋਣਗੇ ਸਹੀ।
ਨਹੀਂ, ਇਹਨੂੰ ਉਹ ਸਵਾਲ ਪਾ ਨਾ ਫੇਰ ਵੀ ਦੋ ਵਾਰ ਕੀ ਚੀਜ਼ ਮਿਲ ਜਾਂਦੀ ਆ ਉਤਰਾ
ਖਵਾਉਣੇ, ਲੱਡੂ ਖਾਦੇ ਤੇ ਹੋ ਜਾਣੇ ਸਹੀ।
ਹੂੰ।
ਤੇ ਤੀਜੀ ਵਾਰ ਪੈਸਿਆਂ ਨੂੰ ਮਿਲਦੀ ਆ।
ਇੱਕ ਮਾਤਾ ਲੱਡੂ ਵਿਖਾ ਖੋਲ ਕੇ। ਆਹ ਠੰਡਾ ਜਿਹਾ ਆਹ ਮੈਂ ਕੱਢਿਆ।
ਲੈ
ਅਜੇ ਮੈਂ ਲੱਡੂ ਬਣਾਉਂਦੀ ਪਈ, I am busy.
I am busy, ਸਾਰਾ ਫੋਕਸ ਲੱਡੂਆਂ ਦੇ।
ਲੱਡੂ।
ਅੱਧਾ ਮੈਨੂੰ ਦੇ ਦੇ, ਮੈਂ ਤੇ ਉਤਰਾਂ ਚੈੱਕ ਕਰਨ ਲਈ।
ਅੱਧਾ
ਆ ਇੱਧਰਲਾ ਜ਼ਿਆਦਾ
ਅੱਧਾ ਪਾਪੇ
ਪਾਪੇ ਨੂੰ ਦੇ ਦੇ।
ਆ ਪਾਪੇ ਨੂੰ ਦੇ ਦਿੰਦੇ।
ਹਾਂ, ਗਰਮੇ ਆ।
ਦੇ ਦੇ ਦੇ।
ਪਾਪਾ ਅਜੇ ਗਰਮੀ ਦੇ ਆ ਲੱਡੂ।
ਹਾਂ, ਕੀ ਬਣਾ ਵੀ ਲੈ?
ਹੂੰ ਹੂੰ ਆਪਣਾ ਰਿਵਿਊ ਦਿਓ ਨਾਲੇ ਕਿਸ ਤਰ੍ਹਾਂ ਦਾ ਖਾ ਕੇ।
ਅੱਛਾ, ਲੈ, ਵਧੀਆ, ਵੈਰੀ ਫਾਈਨ।
Very fine.
ਹਾਂ,
ਹੂੰ
ਮਖੌਲ ਨਹੀਂ।
ਅੱਛਾ, ਸਵਾਦ ਆ।
ਹੂੰ।
ਸਵਾਦ ਹੈ। ਹੁਣ ਮੈਨੂੰ ਹੋਰ ਰੱਖਣੇ ਮਾੜਾ ਸਾਫ਼ ਕਰ।
ਮੈਂ ਤੇ ਇਹਨੂੰ ਆਖਿਆ, ਮੈਂ ਕਿਹਾ ਵੀ ਰਾਖੀ ਵਾਸਤੇ ਮੈਂ ਰਾਖੀ ਕਰੂੰਗਾ ਹਨਾ, ਤੇ ਦਿਨੇ ਜਿੰਨੇ ਬਚਣਗੇ ਉਹ ਤੇਰੇ।
ਆਹੋ ਆਹੋ।
ਖਾ ਲਾ, ਖਾ ਲਾ, ਕੋਈ ਲੈ ਆ।
ਉਹਦਾ ਵੀ ਨਾ। ਚਲੋ ਖਾ ਲਓ।
ਉਹਦੇ ਅੱਧੇ ਅੱਧੇ ਕਰ ਲਈਏ।
ਉਹ ਹੋਰ ਇਹਨੂੰ ਸਾਰਾ
ਉਹਦੇ ਤੇ ਬਾਬਾ ਮੰਨ ਗਿਆ, ਆਂਦਾ ਅੱਧੇ ਅੱਧੇ ਕਰ ਲੈਂਦੇ ਆਪਾਂ।
ਪਰ ਹੈਵਨ ਨੀ
ਅੱਛਾ,
ਆਂਦਾ ਸੌ ਲੱਡੂ ਆ ਤੇ ਪੰਜਾਹ ਪੰਜਾਹ ਕਰ ਲਾਂਗੇ।
ਨਾ ਮੰਨਣ ਡਈ, ਹੈਵਨ ਨੀ ਨਾ ਮੰਨਦੀ।
ਚਲੋ।
ਹੂੰ
ਹੈਵਨ ਮੰਨੇ ਤਾਂ ਤਾਂ ਤੇ ਆ ਨਾ। ਹੈ ਨਹੀਂ ਹੈਵਨ,
ਠੰਡੇ ਹੋ ਲੈਂਦੇ।
ਹੈਵਨ ਅੱਧਾ ਅੱਧੀ ਕਰ ਲਈਏ।
ਨਾ ਨਾ, ਆਪਾਂ ਵੇਸਣ ਨਹੀਂ ਭਾਊ, ਤੁਹਾਨੂੰ ਕਿਹਾ ਦੋ
ਹਾਂ, ਅੱਛਾ, ਵੇਖ ਲਓ ਆਪਣੀ ਮਰਜ਼ੀ ਨਾਲ ਗਰਲਾ ਸਾਰਾ ਸਮਾਨ ਇਹਨੇ ਪਾਇਆ ਈ।
ਲੱਡੂ ਸਾਡੇ।
ਹੂੰ
ਮੇਰੇ ਹਿਸਾਬ 'ਚ ਹੋਰ ਵੀ ਤੇਰੇ ਵਰਗੀਆਂ ਭੈਣਾਂ ਕਈ ਆਈਆਂ ਹੋਣੀਆਂ ਛੁੱਟੀਆਂ ਕੱਟਣ।
ਤੇ ਹੋਰ ਇਹੋ ਤੇ ਮੌਕਾ ਹੁੰਦਾ ਅੰਗੂਠ ਦੇ ਕੇ ਚੀਜ਼ ਕਢਾਉਣ ਦਾ।
ਆਹੋ,
ਅੰਗੂਠ ਦੇ ਕੇ।
ਅੰਗੂਠ ਦੇਈਦਾ ਤੇ ਭਈ ਆਹ ਦੋ
ਧੌਣ ਚ ਅੰਗੂਠਾ ਦੇ ਕੇ ਚੀਜ਼ ਬਣਾਉਂਦੀਆਂ ਤੇ।
ਪੈਰ ਤੇ ਉਹ ਵੀ।
ਹੂੰ
ਆਹੋ, ਚੰਗਾ ਇਹਦੇ।
ਐਰ ਕੀ ਪੀਪਾ ਨਹੀਂ ਨਾ ਖੜਨਾ ਮੈਂ।
ਮੈਂ ਤੇ ਆਨੀ ਕਰਮਾਂ ਵਾਲੇ ਵੀਰ ਵੀ ਨਵੇਂ ਨਰੋਏ ਰਹਿਣ ਤੇ ਭੈਣਾਂ ਵੀ ਰਹਿਣ ਜਿਹੜੀਆਂ ਖਾਣ।
ਪੀਪਾ ਕਿਹੜਾ?
ਆ ਕਣਕ ਝੋਨੇ ਦਾ ਪੀਪਾ ਨਹੀਂ ਨਾ ਖੜਨਾ, ਐਰ ਕੀ ਲੱਡੂ ਲੈ ਚੱਲੀ।
ਅੱਗੇ ਵੀ ਕਹਿੰਦੀ ਪੀਪਾ ਪੀਪਾ। ਅੱਛਾ।
ਅੱਛਾ, ਉਤੋਂ ਤੈਨੂੰ ਪੀਪਾ ਮਿਲ ਜਾਣਾ ਸੀ।
ਹੂੰ
ਪੀਪੇ ਦੀ ਰੋਟੀ ਖਾ ਲਈ ਕਣਕ ਦੀ ਅਸੀਂ ਇੰਨੇ ਦਿਨ ਜਿਹੜੀ।
ਹਾਂ,
ਮਿੱਠਾ ਜ਼ਿਆਦਾ ਹੀ
ਮਿੱਠਾ ਇਹਨੇ ਆਪ ਕੀਤਾ ਜ਼ਿਆਦਾ।
ਹਿਸਾਬ ਦਾ ਸਗੋਂ ਰੱਖਣਾ ਇਹ।
ਅਸੀਂ ਆਪਾਂ ਜਿਹੜੇ ਬਣਾਉਣੇ ਆ ਨਾ ਵੱਖਰੇ ਮਗਰੋਂ ਥੋੜੇ ਜਿਹੇ, ਆਪਾਂ ਇਸ ਤਰ੍ਹਾਂ ਕਰਾਂਗੇ, ਆਪਾਂ ਖਾ ਘੱਟ ਪਾ ਲਾਂਗੇ।
ਹੂੰ ਜਾਂ ਦੱਸਾਂ ਗੱਲ ਕੀ ਹੈ, ਇਹ ਉਹ ਮਾਲ ਹੀ ਜ਼ਿਆਦਾ ਪਾਉਣ ਦੀ ਹੈ।
ਹੂੰ ਹਾਂ, ਇਹ ਬੜਾ ਜ਼ਿਆਦਾ।
ਕੜਛੀ ਉਹ ਦੋ ਕੁ ਚਮਚੇ ਪਾਵੇ ਨਾ, ਫਿਰ ਇਹ ਪਾਉਣ ਦੀ ਕੜਛੀ ਕੜਛੀ।
ਹਾਂ,
ਵੇਖ ਵੇਖ,
ਲੈ ਲਓ।
ਓਏ ਭਾਊ ਖਾਈ ਜਾ, ਤੁਹਾਡੇ ਘਟਨੇ ਆ, ਸਾਡੇ ਖਾਤੇ ਚੋਂ ਨਹੀਂ ਹੋਏ।
ਅਸੀਂ ਇਹ ਗਿਣਤੀ ਪੂਰੀ ਕਰੀ ਜਾਂਦੇ ਆ।
ਆਹੋ, ਆ ਲਿਖ ਲੈ ਇੱਕ ਲੱਡੂ,
ਇੱਥੇ ਲਿਆ ਦੇ, ਜਾ ਅੰਦਰੋਂ ਪਲੇਟ ਲੈ ਕੇ ਆ,
ਆ ਮਾਂ ਪੁੱਤ ਦਾ ਇੱਕ ਲੱਡੂ ਲਿਖ ਲਾ।
ਇੱਕ ਲੱਡੂ ਲਿਖ ਲਓ
ਉੱਥੇ ਪਈ ਆ, ਜਾ ਲੈ ਆ।
ਲਓ ਜੀ, ਅੱਜ ਦਾ ਵਲੌਗ ਇੱਥੇ ਹੁੰਦਾ ਐਂਡ, ਤੇ ਅਸੀਂ ਖਾ ਲਈਏ ਲੱਡੂ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।
ਸਾਰੇ ਭਰਾ ਵੀ ਅਹ ਭੈਣਾਂ ਨੂੰ ਬਣਾ ਕੇ ਦੋ ਲੱਡੂ ਹੀ ਅੱਜ ਐਤਕਾਂ ਛੁੱਟੀਆਂ ਕੱਟਣ ਜੋ ਆਈਆਂ।
ਸਾਰੇ ਲੱਡੂ ਬਣਾ ਕੇ ਤੇ ਦਿਓ ਆਪਣੀਆਂ ਭੈਣਾਂ ਨੂੰ।
ਜਾਂ ਬੋਲ ਕੇ ਲਾਈਕ ਐਂਡ ਸਬਸਕ੍ਰਾਈਬ।
ਤੇ ਚੰਗਾ ਜੀ, ਸਤਿ ਸ੍ਰੀ ਅਕਾਲ।